ਕੁੱਤਿਆਂ ਵੱਲੋਂ ਕੱਟੇ ਜਾਣ ਦੇ ਕੁੱਲ 616 ਮਾਮਲੇ ਹੋਏ ਦਰਜ। ਐਸਐਮਓ ਡਾਕਟਰ ਸੁਨੀਲ ਚੰਦ ਜੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਐਂਟੀ ਰੈਬੀਜ਼ ਟੀਕੇ ਸਿਵਲ 'ਚ ਲਗਾਏ ਜਾ ਰਹੇ ਨੇ ਮੁਫਤ। ਸਿਵਲ ਹਸਪਤਾਲ ਪਠਾਨਕੋਟ ਵਿੱਚ ਪਿਛਲੇ 3 ਮਹੀਨਿਆਂ ਵਿੱਚ ਕੁੱਤਿਆਂ ਵੱਲੋਂ ਵੱਢਣ ਦੇ ਕੁੱਲ 616 ਮਾਮਲੇ ਦਰਜ ਕੀਤੇ ਗਏ ਨੇ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਐਸਐਮਓ ਸਿਵਲ ਹਸਪਤਾਲ ਪਠਾਨਕੋਟ ਡਾਕਟਰ ਸੁਨੀਲ ਚੰਦ ਜੀ ਨੇ ਦੱਸਿਆ ਕਿ ਹਸਪਤਾਲ ਵਿੱਚ ਡੌਗ ਬਾਈਟ ਦਾ ਇਲਾਜ ਬਿਲਕੁਲ ਮੁਫਤ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ, ਫਿਰ ਚਾਹੇ ਉਹ ਐਂਟੀ ਰੈਬੀਜ਼ ਟੀਕੇ ਹੋਣ ਜਾਂ ਫਿਰ ਦਵਾਈਆਂ ਅਤੇ ਮਰਹਮ ਪੱਟੀ ਆਦਿ ਤੱਕ ਦਾ ਸਾਰਾ ਖਰਚ ਸਿਵਲ ਹਸਪਤਾਲ ਵਿੱਚ ਪੂਰੀ ਤਰ੍ਹਾਂ ਨਿਸ਼ੁਲਕ ਤੌਰ ਤੇ ਉਪਲਬਧ ਹੈ। ਪੂਰੀ ਜਾਣਕਾਰੀ ਲਈ ਵੇਖੋ।
ਸਿਵਲ ਹਸਪੀਟਲ ਪਠਾਨਕੋਟ ਵਿੱਚ ਜਿਹੜੇ ਡੌਗ ਬਾਈਟ ਦੇ ਕੇਸ ਆਏ ਹੈਗੇ ਆ ਪਿਛਲੇ 3 ਮਹੀਨੇ, ਉਹ ਮਾਰਚ ਵਿੱਚ 226 ਹੈਗੇ ਆ, ਅਪ੍ਰੈਲ 'ਚ 181 ਹੈਗੇ ਆ ਤੇ ਮਈ ਮਹੀਨੇ 209 ਹੈਗੇ, ਜਿਹੜੇ ਕਿ ਟੋਟਲ ਬਣ ਕੇ 616 ਨਵੇਂ ਪੇਸ਼ੈਂਟਸ ਜਿਹੜੇ ਹੈਗੇ ਪਿਛਲੇ 3 ਮਹੀਨੇ 'ਚ ਆਏ ਹੈਗੇ ਆ। ਤੇ ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਟੀਕੇ ਲੱਗਦੇ ਹੈਗੇ ਆ, ਐਂਟੀ ਰੈਬੀਜ਼ ਵੈਕਸੀਨ ਹੈਗਾ ਹੈ ਜਾਂ ਐਂਟੀ ਜਿਹੜੇ ਇਮਿਊਨੋਗਲੋਬੁਲਿਨਸ ਹੈਗੇ ਆ, ਦੋ ਹੀ ਚੀਜ਼ਾਂ ਸਾਡੇ ਕੋਲ ਸਿਵਲ ਹਸਪੀਟਲ ਵਿੱਚ ਫ੍ਰੀ ਅਵੇਲੇਬਲ ਹੈਗੀਆਂ ਤੇ ਜਿਹੜੇ ਇੰਜੈਕਸ਼ਨ ਜਿਹੜੇ ਹੈਗੇ, ਟੋਟਲ ਅਸੀਂ ਪੇਸ਼ੈਂਟਸ ਨੂੰ ਜਿਹੜੇ ਚਾਰ ਟੀਕੇ ਤੇ ਇਮਿਊਨੋਗਲੋਬੁਲਿਨਸ ਟੋਟਲੀ ਫ੍ਰੀ ਲਗਾ ਰਹੇ ਹੈਗੇ ਆ। ਜੇ ਕਿਸੇ ਨੂੰ ਖੁਦਾ ਨਾ ਖਾਸਤਾ ਡੌਗ ਬਾਈਟ ਹੁੰਦਾ ਹੈਗਾ ਤੇ ਸਿਵਲ ਹਸਪੀਟਲ 'ਚ ਪੂਰਾ ਪੂਰਾ ਇਲਾਜ ਹੈਗਾ ਤੇ ਪੇਸ਼ੈਂਟ ਇੱਥੇ ਆ ਕੇ ਆਪਣਾ ਇਲਾਜ ਕਰਵਾ ਸਕਦੇ ਹੈਗੇ।